ਸਤਿ ਸ਼੍ਰੀ ਅਕਾਲ। ਹਰ ਰੋਜ਼ ਦੀ ਤਰ੍ਹਾਂ ਪ੍ਰੋਗਰਾਮ Prime Time ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਗਏ ਹਾਂ। ਮੈਂ ਹਾਂ ਨਵਜੀਤ। Prime Time ਪ੍ਰੋਗਰਾਮ ਵਿੱਚ ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਗੱਲਬਾਤ ਕਰੀਦੀ ਹੈ। ਬਹੁਤ ਸਾਰੀਆਂ ਖਬਰਾਂ ਸਿਆਸਤ ਦੀਆਂ ਹੁੰਦੀਆਂ ਨੇ ਤੇ ਕਈ ਸਮਾਜਿਕ ਮੁੱਦੇ ਵੀ। ਅੱਜ ਜਿਹੜੀਆਂ ਖਬਰਾਂ ਤੇ ਚਰਚਾ ਕਰਨੀ ਹੈ, ਇੱਕ ਤਾਂ Punjab ਦੀ ਗੱਲ ਕਰਾਂਗੇ ਕਿਉਂਕਿ ਹੜ੍ਹਾਂ ਵਰਗੇ ਹਾਲਾਤ ਇੱਕ ਵਾਰ ਫਿਰ ਤੋਂ ਬਣ ਸਕਦੇ ਆ। ਕੁਝ ਕੁ ਪਿੰਡਾਂ ਵਿੱਚ ਅਲਰਟ ਜਾਰੀ ਕੀਤਾ ਗਿਆ, ਪ੍ਰਸ਼ਾਸਨ ਨੇ ਕਿਹਾ ਕਿ ਚੌਕਸੀ ਵਰਤੀ ਜਾਵੇ। ਰਾਵੀ ਦਰਿਆ, ਬਿਆਸ ਤੇ ਸਤਲੁਜ ਦੇ ਕੰਢੇ ਇਲਾਕੇ ਜਿਹੜੇ ਨੇ, ਦਰਿਆ ਦੇ ਕੰਢਿਆਂ ਤੇ ਜਿਹੜੇ ਪਿੰਡ ਹੈ, ਉਹਨਾਂ ਲਈ ਖਤਰਾ ਹੋ ਸਕਦਾ। ਚਰਚਾ ਉਸ ਤੇ ਕਰਾਂਗੇ। ਚਰਚਾ ਖੰਘ ਦੀ ਦਵਾਈ ਦੀ ਵੀ ਕਰਨੀ ਹੈ, ਜਿਹਦੇ ਕਰਕੇ ਦਰਜਨ ਤੋਂ ਵੱਧ ਬੱਚਿਆਂ ਦੀ ਮੌਤ ਹੋ ਗਈ, ਨੁਕਸਾਨ ਬਹੁਤ ਵੱਡਾ ਹੈ। ਪਰ ਹੁਣ ਨਵੇਂ ਖੁਲਾਸੇ ਹੋ ਰਹੇ ਨੇ ਕਿ ਉਸ ਦਵਾਈ ਦੀ ਕੰਪਨੀ ਦੇ ਪਹਿਲਾਂ ਹੀ ਬਤਾਲੀ ਵਾਰ ਸੈਂਪਲ ਫੇਲ ਹੋਏ ਨੇ। ਇੰਨੀ ਵਾਰ ਸੈਂਪਲ ਫੇਲ ਹੋਣ ਦੇ ਬਾਵਜੂਦ ਵੀ ਬਾਜ਼ਾਰ ਦੇ ਵਿੱਚ ਉਹ ਕੰਪਨੀ ਦੀ ਦਵਾਈ ਵਿਕਦੀ ਕਿਵੇਂ ਸੀ, ਇਹ ਰੌਲਾ ਪੈ ਗਿਆ। ਹਿਮਾਚਲ ਪ੍ਰਦੇਸ਼ ਦੀ ਬੱਦੀ ਦੇ ਵਿੱਚ ਪੰਜ ਅਜਿਹੀਆਂ ਕੰਪਨੀਆਂ ਜਿਨ੍ਹਾਂ ਦੇ ਲਾਇਸੈਂਸ ਰੱਦ ਕੀਤੇ ਗਏ, ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ, ਉਸ ਦੀ ਵੀ ਗੱਲ ਕਰਨੀ ਹੈ। ਗੱਲ ਚੀਫ ਜਸਟਿਸ ਆਫ ਇੰਡੀਆ ਦੀ ਵੀ ਕਰਾਂਗੇ, ਜਿਨ੍ਹਾਂ ਤੇ ਅੱਜ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਵੱਲ ਇੱਕ ਵਕੀਲ ਨੇ ਜੁੱਤੀ ਸੁੱਟੀ ਹੈ। ਇਹ ਬਹੁਤ ਮਾੜਾ ਰੁਝਾਨ ਹੈ, ਨਹੀਂ ਹੋਣਾ ਚਾਹੀਦਾ ਸੀ, ਪਰ ਇਹ ਕਿਉਂ ਗੱਲ ਹੋਈ ਹੈ, ਇਹਦੇ ਪਿਛਲੇ ਕਾਰਨ ਕੀ ਹੈ, ਇੱਕ ਇੱਕ ਕਰਕੇ ਇਹਨਾਂ ਸਾਰੀਆਂ ਖਬਰਾਂ ਤੇ ਚਰਚਾ ਕਰਦੇ ਹਾਂ। ਸ਼ੁਰੂਆਤ ਵਿੱਚ ਮੈਂ ਰਾਜਵੀਰ ਜਵੰਦਾ ਹੋਰਾਂ ਦੀ ਗੱਲ ਕਰਨੀ ਚਾਹੂੰਗਾ। ਰਾਜਵੀਰ ਜਵੰਦਾ ਹਸਪਤਾਲ ਵਿੱਚ ਭਰਤੀ ਨੇ, ਦਸ ਦਿਨ ਹੋ ਗਏ ਹੈ, ਵੈਂਟੀਲੇਟਰ ਤੇ ਹੈ। ਡਾਕਟਰਾਂ ਨੇ ਜਿਹੜਾ ਮੈਡੀਕਲ ਬੁਲੇਟਿਨ ਜਾਰੀ ਕੀਤਾ ਜਾਂਦਾ ਉਹ ਬੰਦ ਕਰ ਦਿੱਤਾ ਦੋ ਦਿਨ ਤੋਂ, ਇਹ ਕਹਿ ਕੇ ਕਿ ਸਰੀਰ ਦੇ ਵਿੱਚ ਬਹੁਤਾ ਸੁਧਾਰ ਹੁੰਦਾ ਸਾਨੂੰ ਦਿਖਾਈ ਨਹੀਂ ਦੇ ਰਿਹਾ। ਜਿਸ ਤਰ੍ਹਾਂ ਦੇ ਹਾਲਾਤ ਪਹਿਲਾਂ ਸੀ, ਜਿਸ ਤਰ੍ਹਾਂ ਦੀ ਹਾਲਤ ਪਹਿਲਾਂ ਸੀ, ਉਸੇ ਤਰ੍ਹਾਂ ਦੀ ਉਹਨਾਂ ਦੀ ਹਾਲਤ ਬਣੀ ਹੋਈ ਹੈ। ਹੁਣ ਆਉਂਦੇ ਦਿਨਾਂ ਨੂੰ ਕਿਸ ਤਰ੍ਹਾਂ ਦੇ ਹਾਲਾਤ ਬਣਨੇ ਪਤਾ ਨਹੀਂ, ਪਰ ਬਹੁਤਾ ਕੁਝ ਠੀਕ ਨਹੀਂ, ਬਹੁਤਾ ਕੁਝ ਲੱਗਦਾ ਪਿਆ ਕਿ ਠੀਕ ਹੋਣ ਦੀ ਸੰਭਾਵਨਾ ਵੀ ਨਹੀਂ, ਕਿਉਂਕਿ ਡਾਕਟਰਾਂ ਨੇ ਜਿਸ ਤਰ੍ਹਾਂ ਇਹ ਗੱਲ ਕਹਿਤੀ ਆ ਕਿ ਮਲਟੀਪਲ ਆਰਗਨ ਫੇਲ ਹੋ ਸਕਦੇ ਆ, ਸਰੀਰ ਵਿੱਚ ਆਕਸੀਜਨ ਦੀ ਕਮੀ ਹੈ, ਦਿਮਾਗ ਤੱਕ ਆਕਸੀਜਨ ਪਹੁੰਚਦੀ ਨਹੀਂ, ਵੈਂਟੀਲੇਟਰ ਤੇ ਰੱਖਿਆ, ਦਿਲ ਨੂੰ ਪੰਪਿੰਗ ਹੁੰਦੀ ਰਹੇ, ਮਜ਼ਬੂਤੀ ਮਿਲਦੀ ਰਹੇ, ਉਹਦੇ ਦਵਾਈ ਦਿੱਤੀ ਜਾ ਰਹੀ ਹੈ। ਪਰ ਆਉਂਦੇ ਦਿਨਾਂ ਨੂੰ ਹਾਲਾਤ ਕਿਸ ਤਰ੍ਹਾਂ ਦੇ ਬਣਨੇ ਆ ਅਜੇ ਤੱਕ ਪਤਾ ਨਹੀਂ, ਪਰ ਜਿਹੜੀਆਂ ਖਬਰਾਂ ਨੇ ਅਜੇ ਤੱਕ ਹਾਲਾਤ ਬਹੁਤੇ ਸੁਖਾਵੇਂ ਲੱਗਦੇ ਨਹੀਂ। Punjab ਦੇ ਵੱਖ-ਵੱਖ ਹਿੱਸਿਆਂ ਤੋਂ, ਵਿਸ਼ਵ ਦੇ ਵੱਖ-ਵੱਖ ਦੇਸ਼ਾਂ ਤੋਂ ਵੱਖ-ਵੱਖ ਭਾਈਚਾਰੇ ਦੇ ਲੋਕ ਉਹਨਾਂ ਦੀ ਸਿਹਤਯਾਬੀ ਲਈ ਦੁਆਵਾਂ ਕਰ ਰਹੇ ਨੇ। ਦੁਆਵਾਂ ਕਰਨੀਆਂ ਵੀ ਚਾਹੀਦੀਆਂ। ਕਦੀ ਵੀ ਇਸ ਤਰ੍ਹਾਂ ਦੇ ਹਾਲਾਤ ਬਣੇ ਨਹੀਂ ਕਿ ਕੋਈ ਹਸਪਤਾਲ ਵਿੱਚ ਭਰਤੀ ਹੋਵੇ ਤੇ ਇੰਨੀਆਂ ਦੁਆਵਾਂ ਕਿਸੇ ਨੇ ਕੀਤੀਆਂ ਹੋਣ। ਸੋ ਰਾਜਵੀਰ ਜਵੰਦਾ ਦੀ ਹਾਲਤ ਕਿਸ ਤਰ੍ਹਾਂ ਦੀ ਹੋਵੇਗੀ ਆਉਂਦੇ ਦਿਨਾਂ ਨੂੰ ਪਤਾ ਲੱਗ ਜਾਣਾ। ਪਰ ਡਾਕਟਰਾਂ ਨੇ ਜਿਸ ਹਿਸਾਬ ਨਾਲ ਕਹਿ ਦਿੱਤਾ ਕਿ ਜਿਸ ਤਰ੍ਹਾਂ ਸੁਧਾਰ ਅਸੀਂ ਚਾਹੁੰਦੇ ਉਸ ਤਰ੍ਹਾਂ ਦਾ ਨਹੀਂ ਹੋ ਰਿਹਾ, ਤਾਂ ਉਹਦੇ ਕਈ ਤਰ੍ਹਾਂ ਦੇ ਮਾਇਨੇ ਕੱਢੇ ਜਾ ਰਹੇ ਨੇ। ਹੁਣ ਗੱਲ ਕਰਦੇ ਹਾਂ ਖੰਘ ਦੀ ਦਵਾਈ ਦੀ।
ਖੰਘ ਦੀ ਦਵਾਈ ਕੋਈ ਵੀ ਇੰਨੀ ਖਤਰਨਾਕ ਤਾਂ ਨਹੀਂ ਹੁੰਦੀ ਕਿ ਕਿਸੇ ਦੀ ਮੌਤ ਹੋ ਜਾਵੇ, ਪਰ ਉਹਦੇ ਵਿੱਚ ਕੁਛ ਕੁ ਪਦਾਰਥ, ਉਹਦੇ ਵਿੱਚ ਕੁਛ ਕੁ ਕੈਮੀਕਲ ਇਸ ਤਰ੍ਹਾਂ ਦਾ ਹੁੰਦਾ ਜਿਹਦੇ ਕਰਕੇ ਮੌਤ ਹੋਣ ਦੀ ਸੰਭਾਵਨਾ ਕਦੀ-ਕਦੀ ਵੱਧ ਜਾਂਦੀ ਹੈ ਜੇਕਰ ਇੱਕ ਕੈਮੀਕਲ ਦੀ ਵਰਤੋਂ ਜ਼ਿਆਦਾ ਕਰ ਲਈ ਜਾਵੇ। ਹੁਣ ਜਿਹੜੀਆਂ ਖਬਰਾਂ, ਜਿਹੜੇ ਖੁਲਾਸੇ, ਜਿਹੜੀਆਂ ਰਿਪੋਰਟਾਂ ਸਾਹਮਣੇ ਆ ਰਹੀਆਂ ਨੇ, ਉਹ ਬੜਾ ਹੈਰਾਨ ਕਰ ਰਹੀਆਂ ਨੇ। ਉਹ ਕਹਿੰਦੇ ਆ ਨਾ ਕਿ ਸਭ ਕੁਝ ਲੁਟਾ ਕੇ ਹੋਸ਼ ਮੇ ਆਏ ਤੋ ਕਿਆ ਆਏ, ਦਿਨ ਮੇ ਅਗਰ ਚਿਰਾਗ ਜਲਾਏ ਤੋ ਕਿਆ ਕੀਆ। ਹੁਣ ਇਹਦਾ ਮਤਲਬ ਹੈ ਕਿ ਜੇ ਸਾਰਾ ਕੁਝ ਹੁਣ ਅਸੀਂ ਲੁਟਾ ਕੇ ਕਹੀਏ ਕਿ ਨਹੀਂ ਜੀ ਅਸੀਂ ਤਾਂ ਕਾਰਵਾਈ ਕਰਨੀ ਹੈ, ਪੰਜ ਕੰਪਨੀਆਂ ਬੰਦ ਕਰ ਦਿੱਤੀਆਂ, ਪਹਿਲਾਂ ਕਿੱਥੇ ਸੀ? ਜਦੋਂ ਇਹ ਖਬਰਾਂ ਆਉਂਦੀਆਂ ਰਹੀਆਂ ਕਿ ਇਸ ਕੰਪਨੀ ਦੇ ਬਤਾਲੀ ਫੀਸਦੀ ਸੈਂਪਲ ਫੇਲ ਨੇ ਵੱਖ-ਵੱਖ ਦਵਾਈਆਂ ਦੇ, ਤੇ ਬਾਜ਼ਾਰ ਦੇ ਵਿੱਚ ਦਵਾਈ ਵਿਕਦੀ ਕਿਵੇਂ ਰਹੀ? ਜਦੋਂ ਇਹ ਖਬਰਾਂ ਆਈਆਂ ਕਿ ਬਦੀ ਤੋਂ ਕੁਛ ਕੁ ਅਜਿਹੀਆਂ ਫੈਕਟਰੀਆਂ ਚੱਲ ਰਹੀਆਂ ਨੇ, ਅਜਿਹੀਆਂ ਕੰਪਨੀਆਂ ਕੰਮ ਕਰ ਰਹੀਆਂ ਨੇ ਜਿੱਥੇ ਸਰਕਾਰ ਦੀ ਨਿਗਾਹ, ਪਰ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਕੰਮ ਕਰਨ ਦੀ ਆਗਿਆ ਕਿਹਨੇ ਦਿੱਤੀ? ਇਹ ਬਹੁਤ ਵੱਡੇ ਸਵਾਲ ਨੇ। ਅਸੀਂ ਕਈ ਵਾਰ ਜ਼ਿਕਰ ਕੀਤੇ ਸਮੇਂ-ਸਮੇਂ ਤੇ ਦੋ ਚਾਰ ਜਣਿਆਂ ਦੇ ਖਿਲਾਫ ਕਾਰਵਾਈ ਹੋਵੇਗੀ, ਉਸ ਤੋਂ ਬਾਅਦ ਕੀ ਹੋਣਾ? ਜਦੋਂ ਗਾਂਬੀਆ ਦੇ ਵਿੱਚ ਅਠਾਹਠ ਬੱਚੇ ਮਾਰੇ ਗਏ ਸੀ ਭਾਰਤ ਦੇ ਕਫ ਸਿਰਪ ਕਰਕੇ, ਤੇ ਹੋਇਆ ਕੀ? ਦੋ ਚਾਰ ਕੰਪਨੀਆਂ ਦੇ ਖਿਲਾਫ ਕਾਰਵਾਈ ਕੀਤੀ, ਬਾਅਦ ਵਿੱਚ ਗੱਲ ਠੰਡੇ ਬਸਤੇ ਪੈ ਗਈ। ਜਦੋਂ ਉਜ਼ਬੇਕਿਸਤਾਨ ਭਾਰਤ ਦਾ ਮਿੱਤਰ ਦੋਸਤ ਹੈ, ਉੱਥੇ ਦਸ ਤੋਂ ਵੱਧ ਬੱਚਿਆਂ ਦੀ ਮੌਤ ਹੋਈ, ਸ਼ਾਇਦ ਗਿਆਰਾਂ ਜਾਂ ਬਾਰਾਂ ਬੱਚੇ ਸੀ, ਮੌਤ ਤਾਂ ਇੱਕ ਵੀ ਮਾੜੀ ਹੈ, ਉਸ ਵੇਲੇ ਵੀ ਰੌਲਾ ਪਿਆ। ਤਿੰਨ ਸਾਲਾਂ ਵਿੱਚ ਸਾਢੇ ਤਿੰਨ ਸੌ ਤੋਂ ਵੱਧ ਬੱਚੇ ਕਫ ਸਿਰਪ ਦੇ ਕਰਕੇ ਮਾਰੇ ਗਏ, ਜਿਹੜੀ ਭਾਰਤ ਵਿੱਚ ਤਿਆਰ ਹੋਈ ਹੈ। ਵਿਦੇਸ਼ ਦੇ ਵੱਖ-ਵੱਖ ਦੇਸ਼ਾਂ ਵਿੱਚ ਇਸ ਦਵਾਈ ਦੀ ਵਰਤੋਂ ਹੋਣ ਦੇ ਕਰਕੇ, ਦਵਾਈ ਇੱਕੋ ਨਹੀਂ ਵੱਖ-ਵੱਖ ਦਵਾਈਆਂ ਨੇ, ਸਾਢੇ ਤਿੰਨ ਸੌ ਤੋਂ ਵੱਧ ਬੱਚੇ ਮਾਰੇ ਗਏ, ਤੇ ਸਰਕਾਰਾਂ ਚੁੱਪ ਕਿਉਂ ਬੈਠੀਆਂ ਨੇ? ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ ਇਹਨਾਂ ਕੰਪਨੀਆਂ ਦੇ ਖਿਲਾਫ? ਹੁਣ ਕੱਲ੍ਹ ਕਹਿੰਦੇ ਜੋ ਉਸ ਕੰਪਨੀ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਆਖੇ ਜੀ ਇੱਕ ਡਾਕਟਰ ਨੂੰ ਗ੍ਰਿਫਤਾਰ ਕੀਤਾ ਜਿਹਨੇ ਦਵਾਈ ਲਿਖ ਕੇ ਦਿੱਤੀ ਹੈ। ਕੀ ਸਿਰਫ ਦੋ ਤਿੰਨ ਜਣੇ ਹੀ ਜ਼ਿੰਮੇਵਾਰ ਸੀ? ਲਾਇਸੈਂਸ ਜਿਨ੍ਹਾਂ ਨੇ ਚੈੱਕ ਨਹੀਂ ਕੀਤਾ, ਜਿਨ੍ਹਾਂ ਨੇ ਸੈਂਪਲ ਫੇਲ ਹੋਣ ਦੇ ਬਾਵਜੂਦ ਵੀ ਇਹ ਨਹੀਂ ਦੇਖਿਆ ਕਿ ਕੰਪਨੀ ਗੈਰ ਕਾਨੂੰਨੀ ਤਰੀਕੇ ਨਾਲ ਕੰਮ ਕਰ ਰਹੀ ਹੈ, ਉਹਨਾਂ ਦੇ ਖਿਲਾਫ ਕੀ ਕਾਰਵਾਈ ਹੋਵੇਗੀ ਜਾਂ ਨਹੀਂ? ਸਮੇਂ-ਸਮੇਂ ਤੇ ਸਵਾਲ ਉੱਠਦਾ ਹੈ ਕਿ ਮੱਧ ਪ੍ਰਦੇਸ਼, ਹਿਮਾਚਲ ਪ੍ਰਦੇਸ਼ ਦਾ ਕੁਛ ਇਲਾਕਾ, ਇਸੇ ਤਰ੍ਹਾਂ ਹਰਿਆਣੇ ਦਾ ਕੁਛ ਇਲਾਕਾ, ਪਾਣੀਪਤ, ਇਸ ਤੋਂ ਇਲਾਵਾ ਥੋੜ੍ਹੇ ਬਹੁਤੇ ਹੋਰ ਵੀ ਹੈ, ਇੱਥੇ ਇਹ ਕੰਮ ਸ਼ਰੇਆਮ ਚੱਲਦਾ ਹੈ। ਹਿਮਾਚਲ ਪ੍ਰਦੇਸ਼ ਦਾ ਨਾਮ ਬਹੁਤ ਵਾਰੀ ਆਇਆ। ਬਦੀ ਦੇ ਉਸ ਇਲਾਕੇ ਵਿੱਚ ਬਹੁਤ ਸਾਰੀਆਂ ਫੈਕਟਰੀਆਂ, ਬਹੁਤ ਸਾਰੀਆਂ ਕੰਪਨੀਆਂ ਨੇ। ਸਾਰੀਆਂ ਕੰਪਨੀਆਂ ਮਾੜੀਆਂ ਨਹੀਂ ਤੇ ਸਾਰੀਆਂ ਚੰਗੀਆਂ ਵੀ ਨਹੀਂ ਗੀਆਂ। ਹੁਣ ਜਿਹੜੀਆਂ ਇਹ ਖਬਰਾਂ ਆ ਰਹੀਆਂ ਨੇ, ਬੱਚਿਆਂ ਦੀ ਅਚਾਨਕ ਕਿਡਨੀ ਫੇਲ ਹੋ ਗਈ, ਸਮੱਸਿਆ ਆਈ, ਕਿਡਨੀ ਦਾ ਨੁਕਸਾਨ ਹੋਇਆ ਤੇ ਬਾਅਦ ਚ ਬੱਚਿਆਂ ਦੀ ਮੌਤ ਹੋ ਗਈ। ਕਰਦੇ ਕਰਦੇ ਚੌਦਾਂ ਬੱਚੇ ਸਾਹਮਣੇ ਆ ਗਏ। ਰਾਜਸਥਾਨ ਤੋਂ ਵੀ ਖਬਰ ਆਈ, ਕੇਰਲ ਨੇ ਵੀ ਦਵਾਈ ਬੈਨ ਕੀਤੀ, ਮੱਧ ਪ੍ਰਦੇਸ਼ ਨੇ ਵੀ ਬੈਨ ਕਰ ਦਿੱਤੀ, ਹਰਿਆਣੇ ਨੇ ਵੀ ਬੈਨ ਕਰ ਦਿੱਤੀ। ਚਾਰ ਸੂਬਿਆਂ ਨੇ ਕਹਿ ਦਿੱਤਾ ਅਸੀਂ ਦਵਾਈ ਬੈਨ ਕਰਦੇ ਹਾਂ। ਬਈ ਪੂਰੇ ਭਾਰਤ ਵਿੱਚ ਕਿਉਂ ਨਹੀਂ ਬੈਨ ਕੀਤੀ ਗਈ? ਕੇਂਦਰ ਸਰਕਾਰ ਨੇ ਇਸ ਮਾਮਲੇ ਤੇ ਕੋਈ ਵੀ ਰਿਪੋਰਟ ਜਾਰੀ ਕਿਉਂ ਨਹੀਂ ਕੀਤੀ?
ਜੇ ਕੀਤੀ ਆ ਤਾਂ ਕੀ ਇੰਨੀ ਸਖਤੀ ਨਾਲ ਕਾਰਵਾਈ ਕੀਤੀ ਜਾਵੇਗੀ? ਇਹ ਬਹੁਤ ਵੱਡੇ ਸਵਾਲ ਹੈ। ਦੂਸਰੀ ਗੱਲ, ਹੁਣ ਇਹ ਕਹਿੰਦੇ ਆ ਕਿ ਚੌਦਾਂ ਬੱਚੇ ਜਿਹੜੇ ਮਾਰੇ ਗਏ ਆ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਚਾਰ ਚਾਰ ਲੱਖ ਰੁਪਈਆ ਅਸੀਂ ਦੇਵਾਂਗੇ। ਇਹ ਚਾਰ ਚਾਰ ਲੱਖ ਰੁਪਈਆ ਜਾਂ ਜਦੋਂ ਕਿਤੇ ਹਾਦਸਾ ਹੁੰਦਾ, ਇਹ ਪੈਸੇ ਦੇ ਕੇ ਤਾਂ ਮੂੰਹ ਬੰਦ ਕਰਾਉਣ ਵਾਲਾ ਕੰਮ ਹੁੰਦਾ। ਅਸੀਂ ਬਹੁਤ ਸਾਰੀਆਂ ਖਬਰਾਂ ਦੇਖੀਆਂ, ਚਾਹੇ Punjab ਹੈ ਚਾਹੇ ਗੁਆਂਢੀ ਸੂਬੇ ਦੇ ਵਿੱਚ ਆ। ਆ ਜ਼ਿਲ੍ਹਾ ਹੁਸ਼ਿਆਰਪੁਰ 'ਚ ਉਹ ਗੈਸ ਟੈਂਕਰ ਵਾਲਾ ਮਾਮਲਾ ਬਲਾਸਟ ਹੋਇਆ, ਉਹਦੇ ਵਿੱਚ ਦੇਖਿਆ ਅਸੀਂ ਕਿ ਪਰਿਵਾਰਕ ਮੈਂਬਰਾਂ ਨੂੰ ਰਾਸ਼ੀ ਕਿੰਨੀ ਮਿਲੀ ਹੈ, ਐਲਾਨ ਕਿੰਨਾ ਹੋਇਆ। ਤੇ ਇਧਰਲੇ ਪਾਸੇ ਜ਼ਹਿਰੀਲੀ ਸ਼ਰਾਬ ਦੇ ਕਰਕੇ ਜਿਹੜੇ ਲੋਕ ਮਾਰੇ ਗਏ ਪੀ ਕੇ, ਹਾਲਾਂਕਿ ਸ਼ਰਾਬ ਚੰਗੀ ਚੀਜ਼ ਹੈ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਜਿੰਨੇ ਦਾ ਐਲਾਨ ਕੀਤਾ ਗਿਆ ਵਿਰੋਧ ਹੋਇਆ। ਜਿਹੜਾ ਹਾਦਸਾ ਗੈਰ ਕਾਨੂੰਨੀ ਤਰੀਕੇ ਨਾਲ ਮਨੁੱਖ ਦੀ ਗਲਤੀ ਕਰਕੇ ਹੋਇਆ, ਉਹਦੇ ਬਾਬਤ ਇੰਨਾ ਮੁਆਵਜ਼ਾ ਨਹੀਂ ਦਿੱਤਾ ਗਿਆ, ਰੌਲਾ ਪਿਆ। ਕੀ ਇਹ ਦੋ ਦੋ ਚਾਰ ਚਾਰ ਪੰਜ ਪੰਜ ਸੱਤ ਸੱਤ ਦਸ ਦਸ ਲੱਖ ਰੁਪਈਆ ਦੇ ਕੇ ਲੋਕਾਂ ਦੇ ਸਿਰਫ ਮੂੰਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਜਾਂ ਫਿਰ ਨਹੀਂ? ਹੁਣ ਦੂਸਰੇ ਪਾਸੇ ਜਦੋਂ ਇਹ ਖਬਰਾਂ ਸਾਹਮਣੇ ਆਈਆਂ ਨੇ ਕਿ ਭਾਰਤ ਵਿੱਚ ਬਤਾਲੀ ਫੀਸਦੀ ਇਸ ਦਵਾਈ ਦੇ ਸੈਂਪਲ ਫੇਲ ਹੋਏ, ਤੇ ਇਸ ਤੋਂ ਇਲਾਵਾ ਹੁਣ ਸੱਤ ਅਜਿਹੀਆਂ ਕੰਪਨੀਆਂ ਜਿਨ੍ਹਾਂ ਦੇ ਖਿਲਾਫ ਕਾਰਵਾਈ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਪੰਦਰਾਂ ਦੀ ਲਿਸਟ ਤਿਆਰ ਕੀਤੀ ਹੈ। ਆਉਂਦੇ ਦਿਨਾਂ ਨੂੰ ਜੇ ਸੱਚਮੁੱਚ ਹੀ ਅਜਿਹੀ ਕਾਰਵਾਈ ਹੁੰਦੀ ਹੈ ਤੇ ਇਹਨੂੰ ਚੰਗਿਆ ਮੰਨਿਆ ਜਾਵੇਗਾ। ਜੇਕਰ ਆਉਣ ਵਾਲੇ ਸਮੇਂ 'ਚ ਸਖਤ ਕਾਰਵਾਈ ਨਾ ਕੀਤੀ ਗਈ ਇਹਨਾਂ ਕੰਪਨੀਆਂ ਦੇ ਖਿਲਾਫ ਤਾਂ ਅਜਿਹੇ ਹਾਦਸੇ ਹੁੰਦੇ ਰਹਿਣਗੇ। ਅੱਗੇ ਵਧਦੇ ਹਾਂ, ਗੱਲ ਕਰਦੇ ਚੀਫ ਜਸਟਿਸ ਆਫ ਇੰਡੀਆ the. B R Gavai, justice B R Gavai ਦੇ ਉੱਪਰ ਅੱਜ ਇੱਕ ਵਕੀਲ ਨੇ ਜੁੱਤੀ ਸੁੱਟੀ ਹੈ ਤੇ ਇਹ ਜੋ ਘਟਨਾ ਵਾਪਰੀ ਹੈ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਘਟਨਾ, ਕਿਉਂਕਿ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੋਇਆ। ਦੋਸ਼ ਇਹ ਲਾਇਆ ਕਿ ਸਨਾਤਨ ਧਰਮ ਦੇ ਬਾਰੇ ਗਲਤ ਬੋਲਿਆ ਗਿਆ, ਸਨਾਤਨ ਧਰਮ ਦੀ ਬੇਇੱਜ਼ਤੀ ਕੀਤੀ ਗਈ ਹੈ। ਆਖਰ ਮਾਮਲਾ ਕੀ ਸੀ? ਕੁਝ ਦਿਨ ਪਹਿਲਾਂ ਸੋਲਾਂ ਸਤੰਬਰ ਨੂੰ ਮੱਧ ਪ੍ਰਦੇਸ਼ ਦੇ ਇੱਕ ਜਵਾਰੀ ਵਾਮਨ ਮੰਦਿਰ ਦੇ ਵਿੱਚ, ਖਜੁਰਾਹੋ ਦੇ ਜਵਾਰੀ ਵਾਮਨ ਮੰਦਿਰ ਦੇ ਵਿੱਚ ਇੱਕ ਮੂਰਤੀ ਭਗਵਾਨ ਵਿਸ਼ਨੂੰ ਦੀ ਖੰਡਿਤ ਕੀਤੀ ਗਈ ਸੀ। ਹੁਣ ਬਾਅਦ ਵਿੱਚ ਕਿਹਾ ਗਿਆ ਸੀ ਕਿ ਉਸ ਮੂਰਤੀ ਨੂੰ ਉਸੇ ਜਗ੍ਹਾ ਤੇ ਰੱਖਿਆ ਜਾਵੇ, ਸਹੀ ਤਰੀਕੇ ਨਾਲ ਰੱਖਿਆ ਜਾਵੇ। ਇਸ ਬਾਬਤ ਚੀਫ ਜਸਟਿਸ ਹੋਰਾਂ ਨੇ ਕਿਹਾ ਸੀ ਜਾਓ ਤੇ ਤੁਸੀਂ ਜਿਹੜੇ ਦੇਵਤੇ ਨੇ ਉਹਨਾਂ ਨੂੰ ਖੁਦ ਕਹੋ ਕਿ ਕੁਛ ਕਰਨ। ਹੁਣ ਇਹ ਜਿਹੜੀ ਗੱਲ ਸੀ ਇਹਨੂੰ ਸੋਸ਼ਲ ਮੀਡੀਆ ਤੇ ਵੱਖ-ਵੱਖ ਤਰੀਕੇ ਨਾਲ ਵਧਾ ਚੜਾ ਕੇ ਪੇਸ਼ ਕੀਤਾ ਗਿਆ। ਇਹ ਚੀਫ ਜਸਟਿਸ ਆਫ ਇੰਡੀਆ ਦਾ ਕਹਿਣਾ। ਉਹ ਕਹਿੰਦੇ ਸੀ ਕਿ ਤੁਸੀਂ ਕਹਿੰਦੇ ਹੋ ਕਿ ਭਗਵਾਨ ਵਿਸ਼ਨੂੰ ਦੇ ਕੱਟੜ ਭਗਤ ਆ, ਜਾਓ ਪ੍ਰਾਰਥਨਾ ਕਰੋ, ਇਹ ਜਿਹੜਾ ਧਾਰਮਿਕ ਸਥਾਨ ਹੈ ਪੁਰਾਣਾ ਆ, ਪਰ ਫਿਰ ਵੀ ਅਸੀਂ ਇਸ ਚੀਜ਼ ਦੀ ਆਗਿਆ ਨਹੀਂ ਦੇ ਸਕਦੇ। ਇਹ ਜਿਹੜਾ ਰੌਲਾ ਪਿਆ ਸੀ ਇਹਨੇ ਇੱਕ ਵਿਵਾਦ ਦਾ ਰੂਪ ਲੈ ਲਿਆ। ਹਾਲਾਂਕਿ ਇਸ ਤੋਂ ਪਹਿਲਾਂ ਵੀ ਗਲਤਫਹਿਮੀਆਂ ਨੇਪਾਲ ਵਾਲੇ ਬਿਆਨ ਤੇ ਚੀਫ ਜਸਟਿਸ ਆਫ ਇੰਡੀਆ ਦੇ ਖਿਲਾਫ ਫੈਲਾਈਆਂ ਗਈਆਂ, ਉਸ ਵੇਲੇ ਵੀ ਉਹਨਾਂ ਦਾ ਵਿਰੋਧ ਹੋਇਆ, ਪਰ ਹੁਣ ਗੱਲ ਧਰਮ ਤੇ ਲਿਆ ਕੇ ਸੁੱਟ ਦਿੱਤੀ ਹੈ। ਹੁਣ ਪਤਾ ਨਹੀਂ ਇਸ ਬਿਆਨ ਦੇ ਵਿੱਚੋਂ ਸੱਚਮੁੱਚ ਹੀ ਅਜਿਹੀ ਗੱਲ ਕੋਈ ਨਿਕਲਦੀ ਹੈ ਕਿ ਧਰਮ ਦਾ ਅਪਮਾਨ ਕੀਤਾ ਗਿਆ, ਸਨਾਤਨ ਅਪਮਾਨ ਹਿੰਦੁਸਤਾਨ ਬਰਦਾਸ਼ਤ ਨਹੀਂ ਕਰੇਗਾ, ਇਸ ਕਰਕੇ ਉਹਨਾਂ ਵੱਲ ਜਿਹੜੀ ਜੁੱਤੀ ਸੁੱਟੀ ਗਈ ਇਹ ਬੜਾ ਮੰਦਭਾਗਾ ਵਰਤਾਰਾ ਹੈ। ਪਰ ਦੂਸਰਾ ਪੱਖ ਇਹ ਵੀ ਹੈ ਬਹੁਤ ਸਾਰੇ ਲੋਕ ਇਸ ਮਾਮਲੇ ਨੂੰ ਹੁਣ ਜਾਤ ਨਾਲ ਜੋੜਨ ਲੱਗ ਪਏ ਹੈ। ਉਹਨਾਂ ਦਾ ਕਹਿਣਾ ਕਿ Chief Justice of India, social media ਤੇ ਇੱਕ ਚਰਚਾ ਚੱਲ ਪਈ ਹੈ, ਉਹਨਾਂ ਦੀ ਜਾਤ ਦੇ ਕਰਕੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਹਾਲਾਂਕਿ ਇਸ ਤਰ੍ਹਾਂ ਦੀ ਕੋਈ ਗੱਲ ਲੱਗਦਾ ਸ਼ੁਰੂਆਤੀ ਦੌਰ ਵਿੱਚ ਨਹੀਂ ਗੀ, ਪਰ ਅਸੀਂ ਸੋਸ਼ਲ ਮੀਡੀਆ ਦੀ ਗੱਲ ਕਰੀਏ, ਜਿਸ ਤਰ੍ਹਾਂ ਇਸ ਬਿਆਨ ਨੂੰ ਵਧਾ ਚੜਾ ਕੇ ਪੇਸ਼ ਕਰ ਦਿੱਤਾ ਗਿਆ, ਉਸ ਤੋਂ ਬਾਅਦ ਮਾਹੌਲ ਵਿਗੜ ਗਿਆ। ਇਸੇ ਤਰ੍ਹਾਂ ਹੁਣ ਜਾਤ ਦੇ ਨਾਲ ਜੋੜ ਕੇ ਮਾਹੌਲ ਵਿਗਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਚੀਫ ਜਸਟਿਸ ਸਾਹਿਬ ਠੰਡੇ ਨੇ, ਉਹਨਾਂ ਨੇ ਇਸ ਮਾਮਲੇ ਤੇ ਕੋਈ ਪ੍ਰਤੀਕਿਰਿਆ ਦਿੱਤੀ ਨਹੀਂ, ਪਰ ਫਿਰ ਵੀ ਜੋ ਕੁਛ ਹੋ ਰਿਹਾ ਅਦਾਲਤਾਂ ਵਿੱਚ, ਜੇਕਰ ਇਹ ਕੁਛ ਹੋਣ ਲੱਗ ਪਿਆ, ਇਹ ਆਉਂਦੇ ਦਿਨਾਂ ਨੂੰ ਚੰਗੇ ਸੰਕੇਤ ਨਹੀਂ ਗੇ। ਜੇ ਮਾਮਲਾ ਇਸੇ ਤਰ੍ਹਾਂ ਅਗਲੇ ਵੱਲ ਪਾਸੇ ਵੱਧ ਗਿਆ, ਖੁੱਲ੍ਹ ਮਿਲ ਗਈ, ਤਾਂ ਫਿਰ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋ ਸਕਦਾ। Punjab ਦੇ ਵਿੱਚ ਜਦੋਂ ਸਿਆਸਤ ਵਿੱਚ ਕੁਝ ਕੁ ਸਿਆਸਤਦਾਨਾਂ ਦੀ ਜੁੱਤੀ ਸੁੱਟੀ ਗਈ ਸੀ, ਵਿਰੋਧ ਇਹਦਾ ਹੋਇਆ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲ ਵੀ ਜੁੱਤੀ ਸੁੱਟੀ ਗਈ ਸੀ, ਵਿਰੋਧ ਹੋਇਆ ਸੀ, ਕਿਹਾ ਸੀ ਇਹ ਰੁਝਾਨ ਨਾ ਚੱਲੇ, ਪਰ ਨਹੀਂ, ਉਹ ਰੁਝਾਨ ਅੱਗੇ ਵੱਲ ਕੁਛ ਕੁ ਵਧਿਆ ਸੀ, ਕੁਛ ਹੋਰ ਲੀਡਰਾਂ ਤੇ ਵੀ ਹਮਲੇ ਹੋਏ ਜੋ ਚੰਗਾ ਨਹੀਂ ਸੀ। ਇੱਥੇ ਵੀ ਇਹ ਜਿਹੜਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਹ ਗੱਲ ਚੰਗੀ ਨਹੀਂ। ਦੇਖਦੇ ਹਾਂ ਮਾਹੌਲ ਕਿੱਧਰ ਨੂੰ ਵੱਧਦਾ। ਅੱਗੇ ਵੱਧਦੇ ਹਾਂ, ਗੱਲ ਕਰਦੇ ਹਾਂ Punjab ਦੇ ਵਿੱਚ ਮੁੜ ਬਣਨ ਲੱਗੇ ਹੜ੍ਹ ਵਰਗੇ ਹਾਲਾਤਾਂ ਦੀ। ਦਰਅਸਲ ਆਉਂਦੇ ਦਿਨਾਂ ਨੂੰ Punjab ਦੇ ਅੱਠ ਨੌ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ, ਭਾਰੀ ਮੀਂਹ ਪੈਣ ਦੀ ਸੰਭਾਵਨਾ, ਜਿਹਦੇ ਕਰਕੇ ਹੜ੍ਹਾਂ ਵਰਗੇ ਹਾਲਾਤ ਬਣ ਸਕਦੇ ਨੇ। ਪਹਾੜੀ ਖੇਤਰ ਦੇ ਵਿੱਚ ਮੀਂਹ ਪੈ ਰਿਹਾ, ਜਿਹਦੇ ਕਰਕੇ ਦਰਿਆਵਾਂ 'ਚ ਪਾਣੀ ਵੱਧ ਸਕਦਾ ਹੈ। ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੈ। ਉੱਥੇ ਵੱਖ-ਵੱਖ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਸਾਹਿਬ ਨੇ ਵੀ ਲੋਕਾਂ ਨੂੰ ਚੌਕਸ ਰਹਿਣ ਲਈ ਕਿਹਾ। ਖਾਸ ਤੌਰ ਤੇ ਰਾਵੀ ਦਰਿਆ ਦੇ ਨਾਲ ਲੱਗਦੇ ਇਲਾਕੇ, ਸਤਲੁਜ ਤੇ ਬਿਆਸ ਦਰਿਆ ਦਾ ਕੰਢੀ ਏਰੀਆ, ਇੱਥੇ ਪਾਣੀ ਆਉਣ ਦੀ ਸੰਭਾਵਨਾ ਹੈ। ਰਾਵੀ ਦਰਿਆ ਦੀ ਗੱਲ ਕਰੀਏ, ਡੇਰਾ ਬਾਬਾ ਨਾਨਕ, ਅਜਨਾਲਾ, ਰਮਦਾਸ, ਘੋਨੇਵਾਲ, ਹੋਰ ਵੀ ਬਹੁਤ ਸਾਰੇ ਪਿੰਡ, ਇੱਥੇ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ। ਅਜਨਾਲੇ ਵਿੱਚ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਹੁਣ ਇਹ ਜਿਹੜਾ ਨੁਕਸਾਨ ਸੀ ਰਾਵੀ ਦਰਿਆ ਦੇ ਕੰਢੇ ਕੰਢੇ ਤੇ ਵਸੇ ਪਿੰਡਾਂ ਦੇ ਵਿੱਚ ਜ਼ਿਆਦਾ ਹੋਇਆ, ਕਿਉਂਕਿ ਬੰਨ੍ਹ ਟੁੱਟ ਗਏ। ਤੇ ਹੁਣ ਜੇ ਪਹਾੜਾਂ ਦੇ ਵਿੱਚ ਮੀਂਹ ਇੱਕ ਵਾਰ ਫਿਰ ਤੋਂ ਪੈ ਗਿਆ ਤੇ ਪਾਣੀ ਇੱਧਰਲੇ ਪਾਸੇ ਆਉਣਾ, ਉਹ ਤਾਂ ਬੰਨ੍ਹ ਟੁੱਟੇ ਸੀ। ਹੁਣ ਜਿਹੜੇ ਬੰਨ੍ਹ ਬਣਾਏ ਗਏ ਆ ਉਹ ਆਰਜ਼ੀ ਹੈ, ਅਜੇ ਤੱਕ ਪੱਕੇ ਬੰਨ੍ਹ ਤਾਂ ਕਿਤੇ ਵੀ ਨਹੀਂ ਬਣੇ। ਕੁਝ ਕੁ ਥਾਵਾਂ ਤੋਂ ਖਬਰਾਂ ਇਹ ਵੀ ਸੀ ਕਿ ਡੈਮਾਂ ਤੋਂ ਪਾਣੀ ਛੱਡਣ ਦੇ ਕਰਕੇ ਜਿਹੜੀਆਂ ਬੋਰੀਆਂ ਭਰੀਆਂ ਮਿੱਟੀ ਦੀਆਂ ਉਹ ਪਾਣੀ ਵਿੱਚ ਰੁੜ ਗਈਆਂ। ਕੱਲ੍ਹ ਰਾਵੀ ਦਰਿਆ ਤੇ ਘੋਨੇਵਾਲ ਵਾਲੇ ਪਾਸਿਓਂ ਹੀ ਇਹ ਖਬਰਾਂ ਆਈਆਂ। ਜੇ ਸੱਚੀਆਂ ਤੇ ਮਤਲਬ ਕਿਤੇ ਨਾ ਕਿਤੇ ਨੁਕਸਾਨ ਜ਼ਰੂਰ ਇੱਕ ਵਾਰ ਫਿਰ ਤੋਂ ਹੋ ਸਕਦਾ। ਇਸੇ ਤਰ੍ਹਾਂ ਬਾਊਪੁਰ ਮੰਡ, ਇੱਥੇ ਪਾਣੀ ਅਜੇ ਸੁੱਕਦਾ ਨਜ਼ਰ ਆ ਰਿਹਾ ਹੈ। ਖੇਤਾਂ ਦੇ ਵਿੱਚ ਰੇਤ ਤਿੰਨ ਤਿੰਨ ਚਾਰ ਚਾਰ ਫੁੱਟ ਚੜ੍ਹੀ ਆ। ਪਾਣੀ ਹੁਣ ਦੂਰ ਦੂਰ ਤੱਕ ਦਿਖਾਈ ਤਾਂ ਨਹੀਂ ਦਿੰਦਾ, ਪਰ ਰੇਤ ਹੀ ਰੇਤ ਆ। ਖੇਤਾਂ ਵਿੱਚੋਂ ਰੇਤ ਕੱਢਣ ਦਾ ਕੰਮ ਕੀਤਾ ਜਾ ਰਿਹਾ। ਪਰ ਫਿਰ ਵੀ ਜੇ ਹੁਣ ਇਸੇ ਤਰ੍ਹਾਂ ਕੰਮ ਚੱਲਦਾ ਰਿਹਾ, ਮੀਂਹ ਇੱਕ ਵਾਰੀ ਫਿਰ ਤੋਂ ਤਿੰਨ ਦਿਨ ਜਿੱਦਾਂ ਦੱਸਿਆ ਅਲਰਟ ਜਾਰੀ ਕੀਤਾ ਗਿਆ, ਤਾਂ ਇਹਦਾ ਮਤਲਬ ਆਉਂਦੇ ਦਿਨਾਂ ਨੂੰ ਇੱਕ ਵਾਰ ਫਿਰ ਤੋਂ ਨੁਕਸਾਨ ਹੋ ਸਕਦਾ ਹੈ। ਦੂਸਰਾ ਪੱਖ ਇਹ ਵੀ ਹੈ, ਭਾਖੜਾ ਡੈਮ, ਪੌਂਗ ਡੈਮ ਤੇ ਰਣਜੀਤ ਸਾਗਰ ਡੈਮ, ਕਿਤੇ ਉਹ ਉਨਤਾਲੀ ਹਜ਼ਾਰ ਕਿਊਸਕ, ਕਿਤੇ ਉਹ ਉਣੰਜਾ ਹਜ਼ਾਰ ਕਿਊਸਕ, ਕਿਤੇ ਉਹ ਪੈਂਤੀ ਹਜ਼ਾਰ ਕਿਊਸਕ ਪਾਣੀ ਜਿਹੜਾ ਆ ਉਹ ਛੱਡਿਆ ਗਿਆ। ਰਾਤ ਸਮੇਂ ਪਾਣੀ ਛੱਡਿਆ ਗਿਆ, ਕਈ ਥਾਵਾਂ ਤੇ ਫਲੱਡ ਗੇਟ ਖੋਲ੍ਹੇ ਗਏ ਆ। ਇਹਦੇ ਕਰਕੇ ਲੋਕਾਂ ਦੇ ਖੇਤਾਂ ਵਿੱਚ ਫਸਲ ਜਿਹੜੀ ਹੈ ਬਰਬਾਦ ਹੋਣ ਦਾ ਡਰ ਹੈ। ਦੂਸਰੀ ਗੱਲ, ਇਸ ਵੇਲੇ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋ ਗਈ ਹੈ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਝੋਨਾ ਮੰਡੀਆਂ 'ਚ ਪਹੁੰਚ ਵੀ ਗਿਆ, ਬਹੁਤ ਸਾਰੀਆਂ ਥਾਵਾਂ ਤੇ ਅਜੇ ਝੋਨੇ ਦੀ ਕਟਾਈ ਹੋਣੀ ਹੈ। ਪਰ ਜੇ ਮੀਂਹ ਆ ਗਿਆ, ਪਹਿਲੀ ਮਾਰ ਹੜ੍ਹਾਂ ਦੀ ਪੈ ਗਈ, ਦੂਸਰੀ ਮਾਰ ਮੰਡੀ ਤੱਕ ਝੋਨਾ ਪਹੁੰਚਿਆ ਨਹੀਂ, ਤੀਸਰੀ ਮਾਰ ਹੁਣ ਪੈ ਸਕਦੀ ਹੈ ਮੀਂਹ ਦੀ, ਕਿਉਂਕਿ ਅਗਲੇ ਪਾਸੇ ਤੱਕ ਉਹ ਅੱਗੇ ਕਹਿੰਦੇ ਆ ਕਿ ਸਾਨੂੰ ਨਮੀ ਕਿੰਨੇ ਕੁ ਫੀਸਦੀ ਚਾਹੀਦੀ ਹੈ, ਜੇ ਇਹ ਤੋਂ ਜ਼ਿਆਦਾ ਹੋਈ ਤਾਂ ਅਸੀਂ ਝੋਨਾ ਚੁੱਕਣਾ ਨਹੀਂ। ਤੇ ਜੇ ਮੀਂਹ ਪੈ ਗਿਆ, ਨੁਕਸਾਨ ਫਿਰ ਬਹੁਤ ਵੱਡੇ ਪੱਧਰ ਤੇ, ਕਿਸਾਨ ਪਹਿਲੇ ਮਰੇ ਹੈ, ਇੱਕ ਵਾਰ ਫਿਰ ਤੋਂ ਉਹਨਾਂ ਤੇ ਇਹਦੀ ਮਾਰ ਪਵੇਗੀ, ਇਹਨੂੰ ਬਰਦਾਸ਼ਤ ਕਰਨਾ ਬਹੁਤ ਔਖਾ ਹੋਵੇਗਾ। ਅਸੀਂ ਸੁੱਖ ਮੰਗਦੇ ਸਾਰਾ ਕੁਝ ਠੀਕ ਰਹੇ, ਪਰ Punjab 'ਚ ਆਹ ਤਿੰਨ ਦਿਨ ਤੱਕ, ਅੱਜ, ਕੱਲ੍ਹ ਤੇ ਉਸ ਤੋਂ ਅਗਲੇ ਦਿਨ ਤੱਕ ਕੁਝ ਕੁ ਥਾਵਾਂ ਤੇ ਭਾਰੀ ਮੀਂਹ ਦੀ ਚੇਤਾਵਨੀ ਹੈ, ਗੜੇਮਾਰੀ ਦਾ ਅਲਰਟ ਵੀ ਕੀਤਾ ਗਿਆ, ਕੁਝ ਕੁ ਥਾਵਾਂ ਤੇ ਬਿਜਲੀ ਡਿੱਗਣ ਦੀ ਸੰਭਾਵਨਾ ਵੀ ਹੈ। ਇਹ ਮੌਸਮ ਵਿਭਾਗ ਨੇ ਜਿਹੜਾ ਅਲਰਟ ਕੀਤਾ ਜਾਰੀ। ਉਸ ਤੋਂ ਬਾਅਦ ਜ਼ਿਲ੍ਹਾ ਜਲੰਧਰ ਦੇ ਡਿਪਟੀ ਕਮਿਸ਼ਨਰ ਸਾਹਿਬ ਨੇ ਲੋਕਾਂ ਨੂੰ ਅਪੀਲ ਕੀਤੀ ਸੀ, ਲੋਕਾਂ ਨੂੰ ਕਿਹਾ ਕਿ ਭਾਈ ਚੌਕਸ ਰਹਿਓ, ਨੁਕਸਾਨ ਨਾ ਕਿਤੇ ਹੋ ਜਾਵੇ। ਅਸੀਂ ਉਸ ਦਿਨ ਵੀ ਗੱਲ ਕੀਤੀ ਸੀ, ਸ਼ਾਹਕੋਟ, ਮਲਸੀਆਂ, ਇਧਰਲੇ ਪਾਸੇ ਕੁਛ ਕੁ ਪਿੰਡ ਪੈਂਦੇ ਆ, ਮੰਡਾਲਾ ਛੰਨਾ, ਇਸੇ ਤਰ੍ਹਾਂ ਸੁਲਤਾਨਪੁਰ ਲੋਧੀ ਦੇ ਪਿੰਡ ਪੈਂਦੇ ਆ, ਰਾਮਪੁਰ ਗੌਰਾ, ਬਾਊਪੁਰ, ਇਹਨਾਂ ਦੇ ਵਿੱਚ ਵੀ ਮੁੜ ਹੜ੍ਹਾਂ ਵਰਗੀ ਸਥਿਤੀ ਬਣ ਸਕਦੀ ਸੀ। ਫਿਰ ਕਹਿੰਦੇ ਆ ਪਾਣੀ ਅਜੇ ਮਸੀ ਉਤਰਿਆ, ਪਰ ਫਿਰ ਦਰਿਆਵਾਂ ਦੇ ਵਿੱਚ ਪਾਣੀ ਆਉਣ ਦੇ ਕਰਕੇ ਅਲਰਟ ਜਾਰੀ ਕੀਤਾ ਗਿਆ। ਦੂਸਰੀ ਗੱਲ ਇੱਕ ਹੋਰ ਚਰਚਾ ਦਾ ਵਿਸ਼ਾ ਬਣ ਗਈ ਹੈ ਕਿ ਇਸ ਵੇਲੇ ਡੈਮਾਂ ਦੇ ਵਿੱਚ ਪਾਣੀ ਵਾਧੂ ਆ, ਦਰਿਆਵਾਂ ਦੇ ਵਿੱਚ ਪਾਣੀ ਘਟ ਗਿਆ। ਜਿਹੜੀਆਂ ਡੈਮਾਂ ਨੇ ਉਹ ਤੋਂ ਪਾਣੀ ਛੱਡਿਆ ਜਾ ਰਿਹਾ ਹੈ। ਹੁਣ ਜਿਹਦਾ ਭਾਖੜਾ ਆ ਸੋਲਾਂ ਸੌ ਅੱਸੀ ਫੁੱਟ ਹੈ, ਸੋਲਾਂ ਸੌ ਬਹੱਤਰ ਫੁੱਟ ਦੇ ਕਰੀਬ ਸਥਿਤੀ ਆ। ਪੌਂਗ ਡੈਮ ਤੇਰਾਂ ਸੌ ਨੱਬੇ ਫੁੱਟ ਹੈ, ਇਸ ਵੇਲੇ ਤੇਰਾਂ ਸੌ ਅਠਾਸੀ ਫੁੱਟ ਕੱਲ੍ਹ ਸ਼ਾਮ ਤੱਕ ਸੀ, ਅੱਜ ਸਥਿਤੀ ਥੋੜ੍ਹੀ ਜਿਹੀ ਜ਼ਰੂਰ ਬਦਲੀ ਹੋਣੀ ਹੈ। ਇਸੇ ਤਰ੍ਹਾਂ ਰਣਜੀਤ ਸਾਗਰ ਡੈਮ ਪੰਜ ਸੌ ਸਤਾਈ ਮੀਟਰ ਆ ਤੇ ਪੰਜ ਸੌ ਇੱਕੀ ਦਸ਼ਮਲਵ ਅੱਠ ਅੱਠ ਮੀਟਰ ਜਿਹੜੀ ਤਾਜ਼ਾ ਸਥਿਤੀ ਹੈ ਪਾਣੀ ਦੀ ਉਹ ਹੈ। ਪਰ ਆਉਂਦੇ ਦਿਨਾਂ ਨੂੰ ਇੱਕ ਵਾਰ ਫਿਰ ਤੋਂ ਅਸੀਂ ਕਹਿੰਦੇ ਹਾਂ ਕਿ ਹਾਲਾਤ ਖਰਾਬ ਹੋ ਸਕਦੇ ਆ, ਜਿਸ ਤਰ੍ਹਾਂ ਪ੍ਰਸ਼ਾਸਨ ਨੇ ਅਲਰਟ ਜਾਰੀ ਕੀਤਾ, ਜਿਸ ਤਰ੍ਹਾਂ ਮੌਸਮ ਵਿਭਾਗ ਨੇ ਕਿਹਾ ਕਿ ਮੀਂਹ ਪੈ ਸਕਦਾ। ਹਾਂ, ਵਿਧਾਨ ਸਭਾ ਦੇ ਵਿੱਚ ਵੀ ਇਹ ਮੁੱਦਾ ਉੱਠਿਆ, ਇਹ ਕਿਹਾ ਗਿਆ ਕਿ ਮੌਸਮ ਵਿਭਾਗ ਜਿਨ੍ਹਾਂ ਨੇ ਰਿਪੋਰਟਾਂ ਜਾਰੀ ਕੀਤੀਆਂ ਉਹਨਾਂ ਵਿਗਿਆਨੀਆਂ ਦੇ ਖਿਲਾਫ, ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਗਲਤ ਗਾਈਡ ਕੀਤਾ, ਕਿਉਂਕਿ ਗਲਤ ਜਾਣਕਾਰੀ ਕਰਕੇ ਹੀ Punjab ਦੇ ਵਿੱਚ ਇਹ ਹੜ੍ਹ ਆਏ ਹੈ। ਕੋਈ ਕਹਿੰਦਾ ਮੈਨ ਮੇਡ ਹੈ, ਕੋਈ ਕਹਿੰਦਾ ਮੌਸਮ ਦੀ ਗਲਤੀ ਕਰਕੇ ਹੋਇਆ ਹੈ। ਅਸਲ ਕਾਰਨ ਕੀ ਹੈ ਇਹਦੇ ਬਾਰੇ ਕੋਈ ਵੀ ਝਾਤ ਲੱਗਦਾ ਨਹੀਂ ਪਾਵੇਗਾ। ਕਹਿਣ ਵਾਲੇ ਤੇ ਇਹ ਵੀ ਕਹਿੰਦੇ ਦਰਿਆਵਾਂ 'ਚ ਕਿਹੜੀ ਗਾਰ ਕੱਢੀ ਹੈ, ਕਹਿਣ ਵਾਲੇ ਤਾਂ ਇਹ ਵੀ ਕਹਿੰਦੇ ਆ ਕਿ ਆ ਜਿਹੜੀਆਂ ਨਹਿਰਾਂ ਸੀਗੀਆਂ ਇਹਦੀ ਸਫਾਈ ਕਿੰਨੀ ਕੁ ਹੋਈ ਹੈ, ਛੱਪੜਾਂ ਦੀ ਸਫਾਈ ਕਿੰਨੀ ਕੁ ਹੋਈ ਹੈ। ਬਹੁਤ ਸਾਰੇ ਲੋਕ ਵੱਖ-ਵੱਖ ਗੱਲਾਂ ਕਰ ਰਹੇ ਨੇ, ਪਰ ਮੌਸਮ ਵਿਭਾਗ ਦੀ ਪੇਸ਼ਨਗੋਈ ਦੇ ਮੁਤਾਬਕ ਪੱਛਮੀ ਗੜਬੜੀ ਦੇ ਕਰਕੇ ਇੱਕ ਵਾਰ ਫਿਰ ਤੋਂ ਮੀਂਹ ਪੈ ਸਕਦਾ ਹੈ।
ਅਸੀਂ ਅਸਾਮ ਵੀ ਦੇਖੀ ਹੈ, ਅਸੀਂ ਉੱਤਰਾਖੰਡ ਵਿੱਚ ਵੀ ਦੇਖਿਆ, ਕੱਲ੍ਹ ਵੀ ਪੱਚੀ ਲੋਕਾਂ ਦੀ ਮੌਤ ਹੋਈ ਹੈ, ਲੈਂਡਸਲਾਈਡ ਹੋਈ ਹੈ। ਇਸੇ ਤਰ੍ਹਾਂ ਹਿਮਾਚਲ ਪ੍ਰਦੇਸ਼ ਵਿੱਚ ਕੱਲ੍ਹ ਸੂਬੇ ਦੀ ਪਹਿਲੀ ਬਰਫ਼ਬਾਰੀ ਹੋਈ ਹੈ, ਪਰ ਉੱਥੇ ਵੀ ਮੌਸਮ ਖਰਾਬ ਹੋ ਸਕਦਾ ਹੈ। Punjab ਦੇ ਨਵਾਂ ਸ਼ਹਿਰ ਦੇ ਕੁਛ ਕੁ ਹਿੱਸਿਆਂ ਦੇ ਵਿੱਚ ਧੁੰਦ ਕੱਲ੍ਹ ਪਈ ਸੀ ਤੇ ਅੱਜ ਵੀ ਹਾਲਾਤ ਕਹਿੰਦੇ ਹੈ ਕਿ ਉਸ ਤਰ੍ਹਾਂ ਦੇ ਹੀ ਸੀ, ਮਤਲਬ Punjab ਦੇ ਵਿੱਚ ਕੀ ਠੰਡ ਨੇ ਦਸਤਕ ਦੇ ਦਿੱਤੀ ਹੈ, ਚਾਰ ਡਿਗਰੀ ਪਾਰਾ ਘਟ ਗਿਆ ਸੀ, ਪਰ ਫਿਰ ਸਥਿਤੀ ਉੱਥੇ ਹੀ ਹੈ ਕਿ ਇੱਕ ਵਾਰ ਫਿਰ ਤੋਂ ਹੜ੍ਹਾਂ ਵਰਗੀ ਸਥਿਤੀ ਜਿਹੜੀ ਆ ਉਹ ਬਣ ਸਕਦੀ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਉਹਨਾਂ ਛੋਟੀਆਂ-ਛੋਟੀਆਂ ਘਟਨਾਵਾਂ ਦੀ ਜਿਹੜੀਆਂ Punjab ਦੇ ਵਿੱਚ ਲਗਾਤਾਰ ਵਧ ਰਹੀਆਂ ਨੇ। ਤਰਨ ਤਾਰਨ ਤੋਂ ਖਬਰ ਹੈ, ਤਰਨ ਤਾਰਨ ਦਾ ਹਲਕਾ ਖੇਮਕਰਨ ਸਾਹਿਬ ਦਾ ਇੱਕ ਪਿੰਡ, ਜਿੱਥੇ ਇੱਕ ਮੁੰਡੇ ਨੇ ਆਪਣੇ ਪਿਓ ਦਾ ਕਤਲ ਕਰ ਦਿੱਤਾ ਹੈ ਤੇ ਸਵੇਰੇ ਸਵੇਰੇ ਲਾਸ਼ ਦਾ ਸੰਸਕਾਰ ਵੀ ਕਰ ਦਿੱਤਾ ਹੈ। ਹੁਣ ਦੇਖੋ, ਇਹ ਘਟਨਾਵਾਂ ਡੇਢ ਦੋ ਸਾਲ ਦੇ ਵਿੱਚ ਲਗਾਤਾਰ ਵਧੀਆਂ ਨੇ। ਹਾਲਾਂਕਿ ਕੁਝ ਸਮਾਂ ਪਹਿਲਾਂ Punjab ਦੇ ਵਿੱਚ ਇਸ ਤਰ੍ਹਾਂ ਖਬਰਾਂ ਸੁਣਨ ਨੂੰ ਮਿਲਦੀਆਂ ਸੀ ਤਾਂ ਲੋਕ ਵਿਰੋਧ ਕਰਦੇ ਸੀ, ਇਹ ਕੀ ਕੁਛ ਹੋ ਰਿਹਾ ਹੈ, ਪੀੜ੍ਹੀ ਕਿੱਧਰ ਨੂੰ ਜਾ ਰਹੀ ਹੈ। ਕਦੀ ਖਬਰ ਆ ਜਾਂਦੀ ਹੈ ਕਿ ਪ੍ਰੇਮੀ ਨਾਲ ਮਿਲ ਕੇ ਪ੍ਰੇਮਿਕਾ ਨੇ ਆਪਣਾ ਘਰ ਵਾਲਾ ਮਰਵਾਤਾ, ਕਦੀ ਖਬਰ ਆ ਜਾਂਦੀ ਹੈ ਕਿ ਬੰਦੇ ਨੇ ਸ਼ੱਕ ਦੇ ਆਧਾਰ ਤੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ। ਕਦੀ ਖਬਰ ਆਉਂਦੀ ਹੈ ਕਿ ਨਸ਼ੇ ਲਈ ਪੈਸੇ ਨਾ ਦੇਣ ਕਰਕੇ ਪੁੱਤ ਨੇ ਆਪਣੀ ਮਾਂ ਮਾਰ ਦਿੱਤੀ। ਕਿਤੇ ਖਬਰ ਆ ਜਾਂਦੀ ਹੈ ਕਿ ਪੁੱਤ ਨੇ ਆਪਣੇ ਪਿਓ ਦੇ ਸਿਰ ਦੇ ਵਿੱਚ ਫੌੜਾ ਮਾਰਤਾ, ਉਹ ਇਸ ਕਰਕੇ ਕਿ ਨਸ਼ੇ ਲਈ ਪੈਸੇ ਨਹੀਂ ਦਿੰਦਾ ਸੀ। ਕਿਤੇ ਖਬਰ ਆ ਜਾਂਦੀ ਹੈ ਕਿ ਦੁਖੀ ਹੋ ਕੇ ਬਾਪ ਨੇ ਆਪਣੇ ਮੁੰਡੇ ਦਾ ਕਤਲ ਕਰ ਦਿੱਤਾ, ਨਸ਼ਿਆਂ ਲਈ ਰੋਜ਼ ਪੈਸੇ ਮੰਗਦਾ ਸੀ, ਪੈਸੇ ਜੇਬ 'ਚ ਨਹੀਂ ਸੀ। ਇਹ ਜਿਹੜੀਆਂ ਖਬਰਾਂ ਆ ਰਹੀਆਂ ਇਹ ਬੜੀਆਂ ਮੰਦਭਾਗੀਆਂ। ਹੁਣ ਇਹ ਤਾਂ ਉਹ ਅਜੇ ਦੇ ਵਿੱਚ ਉਹ ਪਰਿਵਾਰ ਕਹਿੰਦਾ ਸੀ ਸਾਡਾ ਪਿੱਛਾ ਛੁੱਟੇ, ਪਰ ਜਿਹੜੀ ਜ਼ਮੀਨ ਦੇ ਲਾਲਚ ਲਈ ਕਤਲ ਕੀਤੇ ਜਾਂਦੇ ਆ ਉਹ ਹੁਣ ਆਹ ਜਿਹੜਾ ਮਾਮਲਾ ਸਾਹਮਣੇ ਆਇਆ ਇਹਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਨੁਕਸਾਨ ਜਿਹੜਾ ਪਰਿਵਾਰ ਦਾ ਹੀ ਹੋਇਆ। ਭਾਵੇਂ ਉਹਨੇ ਆਪਣੇ ਪਿਓ ਦਾ ਕਤਲ ਕਰ ਦਿੱਤਾ, ਸਾਰੀ ਉਮਰ ਜੇਲ੍ਹ 'ਚ ਰਹੂਗਾ, ਨੁਕਸਾਨ ਪਰਿਵਾਰ ਦਾ ਹੀ ਹੈ, ਪਰਿਵਾਰ ਦੇ ਬਾਕੀ ਜੀ ਕਰ ਕੀ ਕਰਨਗੇ। ਹੁਣ ਦੇਖੋ, Punjab ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਕਤਲ ਹੋ ਰਹੇ ਆ, ਹੈ ਤਾਂ ਇਹ ਮੰਦਭਾਗਾ ਵਰਤਾਰਾ ਹੈ, ਪਰ ਫਿਰ ਵੀ ਇਸ ਵੇਲੇ ਕਾਨੂੰਨ ਵਿਵਸਥਾ ਦੇ ਉੱਪਰ ਵੀ ਸਵਾਲ ਉੱਠ ਰਹੇ ਨੇ। ਕੱਲ੍ਹ ਜਿਹੜਾ ਇੱਕ ਕਤਲ ਹੋਇਆ ਸਾਬਕਾ ਸਰਪੰਚ ਦੇ ਪੁੱਤਰ ਦਾ, ਉਹਦੇ ਬਾਰੇ ਵੀ ਕਈ ਤਰ੍ਹਾਂ ਦੇ ਚਰਚੇ ਹੈ। ਮਸਲਾ ਇਹ ਨਹੀਂ ਚਰਚੇ ਹੋ ਰਹੇ ਨੇ, ਮਸਲਾ ਇਹ ਹੈ ਕਿ ਬਾਰ-ਬਾਰ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ, ਕੀ ਗੈਂਗਵਾਰ ਹੈ, ਕੀ Punjab ਦੇ ਵਿੱਚ ਕੁਝ ਕੁ ਲੋਕਾਂ ਦਾ ਪਾਰਾ ਹੀ ਇੰਨਾ ਵਧਣ ਲੱਗ ਪਿਆ ਕਿ ਪਰਿਵਾਰਾਂ ਦੇ ਵਿੱਚ ਵੀ ਇਹ ਕਤਲ ਹੋਣੇ ਸ਼ੁਰੂ ਹੋ ਗਏ ਹੈ। ਕੁਛ ਨਾ ਕੁਛ ਤਾਂ ਹੈ, ਇਹ ਜਿਹੜੀਆਂ ਗੜਬੜੀਆਂ ਵੱਧਦੀਆਂ ਜਾ ਰਹੀਆਂ ਨੇ, ਬਹੁਤ ਕੁਝ ਸੋਚ ਵਿਚਾਰ ਕਰਨ ਦੀ ਜ਼ਰੂਰਤ ਹੈ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਬਹੁਤੇ ਹਾਲ ਸੁਖਾਵੇਂ ਨਹੀਂ। ਅਸੀਂ ਨਹੀਂ ਕਹਿੰਦੇ ਕਿ ਸਾਰੇ Punjab ਵਿੱਚ ਹੀ ਇੱਦਾਂ ਹੋ ਜਾਣਾ, ਪਰ ਇੱਕ ਦੋ ਘਟਨਾਵਾਂ ਵੀ ਵਾਪਰਦੀਆਂ ਨੇ ਤਾਂ ਬਹੁਤ ਸਾਰੇ ਲੋਕਾਂ ਦੀਆਂ ਨਿਗਾਹਾਂ ਉੱਧਰ ਹੋ ਜਾਂਦੀਆਂ ਨੇ। ਅੱਗੇ ਵਧਦੇ ਗੱਲ ਕਰਦੇ ਹਾਂ ਡੋਨਲਡ ਟਰੰਪ ਦੀ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਸਮੇਂ-ਸਮੇਂ ਤੇ ਕਈ ਅਜਿਹੇ ਫੈਸਲੇ ਲਏ ਜਿਹਦੇ ਕਰਕੇ ਲੋਕਾਂ ਨੂੰ ਹੈਰਾਨੀ ਹੋਈ। ਡੋਨਲਡ ਟਰੰਪ ਸਾਹਿਬ ਕਿਸੇ ਵੇਲੇ ਅਜਿਹਾ ਬਿਆਨ ਦਿੰਦੇ ਆ ਕਿ ਸਾਰੀ ਦੁਨੀਆ ਦਾ ਧਿਆਨ ਹੀ ਉੱਧਰ ਨੂੰ ਚੱਲ ਜਾਂਦਾ। ਹਾਲਾਂਕਿ ਜਦੋਂ ਭਾਰਤ ਦੇ ਤੇਲ ਖਰੀਦਣ ਦੀ ਗੱਲ ਆਉਂਦੀ ਹੈ ਤਾਂ ਵਿਰੋਧ ਕਰਦੇ ਰੂਸ ਤੋਂ ਕਿਉਂ ਖਰੀਦਦਾ।
ਕਿਸੇ ਵੇਲੇ ਡੋਨਲਡ ਟਰੰਪ ਜਦੋਂ ਕਹਿੰਦੇ ਆ ਕਿ ਨੋਬਲ ਪ੍ਰਾਈਜ਼ ਮੈਨੂੰ ਇਸ ਕਰਕੇ ਮਿਲਣਾ ਚਾਹੀਦਾ ਕਿਉਂਕਿ ਮੈਂ ਸੱਤ ਦੇਸ਼ਾਂ ਦਾ ਸਮਝੌਤਾ ਕਰਾ ਚੁੱਕਿਆ, ਇਸ ਲਈ ਮੈਨੂੰ ਨੋਬਲ ਪੀਸ ਪ੍ਰਾਈਜ਼ ਮਿਲਣਾ ਚਾਹੀਦਾ। ਇਹ ਗੱਲਾਂ ਇੱਕ ਪਾਸੇ ਹੋਈਆਂ ਸੀ। ਅਜੇ ਅਮਰੀਕਾ ਦੇ ਵਿੱਚ ਆਰਥਿਕ ਤੌਰ ਤੇ ਕਮਜ਼ੋਰੀ ਇੰਨੀ ਹੈ ਕਿ ਸ਼ਟਡਾਊਨ ਚੱਲਦਾ ਪਿਆ, ਪਰ ਇਹਨਾਂ ਦੇ ਦੌਰਾਨ ਇੱਕ ਖਬਰ ਹੋਰ ਆ ਗਈ ਹੈ। ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਬਿਆਨ ਦਿੱਤਾ ਹੈ। ਉਹ ਕਹਿੰਦੇ ਅਲਕਾਇਦਾ ਦੇ ਹਮਲਾ ਕਰਨ ਤੋਂ ਇੱਕ ਸਾਲ ਪਹਿਲਾਂ ਹੀ ਉਹਨਾਂ ਨੇ ਲਦੇਨ ਦੇ ਬਾਰੇ ਦੱਸ ਦਿੱਤਾ ਸੀ, ਪਰ ਕਿਸੇ ਨੇ ਉਹਨਾਂ ਦੀ ਗੱਲ ਵੱਲ ਧਿਆਨ ਨਹੀਂ ਦਿੱਤਾ। ਉਹ ਕਹਿੰਦੇ ਮੈਨੂੰ ਪਤਾ ਹੈ, ਇੱਕ ਵਾਰ ਮੈਂ ਦੇਖਿਆ ਸੀ, ਮੈਨੂੰ ਇਹ ਬੰਦਾ ਦੇਖਣ ਨੂੰ ਚੰਗਾ ਨਹੀਂ ਲੱਗਿਆ ਤੇ ਮੈਂ ਕਹਿ ਸੀ ਕਿ ਇਹਦੇ ਉੱਪਰ ਨਿਗਾਹ ਰੱਖੀ ਜਾਵੇ। ਹੁਣ ਇਹ ਪੈਮਾਨਾ ਕੀ ਸੀ ਕਿ ਬੰਦਾ ਦੇਖਣ ਨੂੰ ਚੰਗਾ ਨਹੀਂ ਲੱਗਿਆ ਤੇ ਤੇ ਨਿਗਾਹ ਰੱਖੀ ਜਾਵੇ? ਹਾਲਾਂਕਿ ਡੋਨਲਡ ਟਰੰਪ ਨੇ ਇਹ ਗੱਲ ਕਹਿ ਕੇ ਬਿਆਨ ਦੇ ਵਿੱਚ ਇੱਕ ਵੱਖਰੀ ਚਰਚਾ ਛੇੜ ਦਿੱਤੀ ਹੈ ਕਿ ਮੈਨੂੰ ਪਤਾ ਕਿਸੇ ਨੇ ਮੈਨੂੰ ਇਸ ਗੱਲ ਦਾ ਕ੍ਰੈਡਿਟ ਦੇਣਾ ਨਹੀਂ, ਇਸ ਕਰਕੇ ਮੈਂ ਆਪ ਹੀ ਇਹ ਗੱਲ ਕਹਿਤੀ ਆ। ਬਹੁਤ ਵਾਰ ਜਿੱਦਾਂ ਉਹ ਕਹਿੰਦੇ ਆ ਕਿ ਮੈਨੂੰ ਨੋਬਲ ਪੀਸ ਪ੍ਰਾਈਜ਼ ਮਿਲਣਾ ਚਾਹੀਦਾ, ਇੱਥੇ ਵੀ ਉਹਨਾਂ ਨੇ ਇਹੀ ਗੱਲ ਕਰ ਦਿੱਤੀ ਹੈ ਕਿ ਦੋ ਹਜ਼ਾਰ ਇੱਕ ਦੇ ਵਿੱਚ ਅਲਕਾਇਦਾ ਦੇ ਅੱਤਵਾਦੀਆਂ ਵੱਲੋਂ ਜਦੋਂ ਵਰਲਡ ਟ੍ਰੇਡ ਸੈਂਟਰ ਤੇ ਹਮਲਾ ਕੀਤਾ ਗਿਆ ਸੀ, ਉਸ ਤੋਂ ਇੱਕ ਸਾਲ ਪਹਿਲਾਂ ਕਹਿੰਦੇ ਮੈਂ ਕਹਿ ਦਿੱਤਾ ਸੀ ਕਿ ਇਸ ਬੰਦੇ ਤੇ ਨਿਗਾਹ ਰੱਖੀ ਜਾਵੇ, ਇਹਨਾਂ ਨੇ ਨਿਗਾਹ ਨਹੀਂ ਰੱਖੀ, ਇਸ ਕਰਕੇ ਇਹ ਨੁਕਸਾਨ ਹੋਇਆ। ਹੁਣ ਇਹਦਾ ਅਸਲ ਵਿੱਚ ਕਾਰਨ ਕੀ ਸੀਗਾ ਉਹ ਤਾਂ ਸਭ ਨੂੰ ਪਤਾ ਹੈ ਕਿ ਅਲਕਾਇਦਾ ਉਹਨੂੰ ਸਪੋਰਟ ਕਿਨ ਕੀਤੀ ਹੈ, ਲਦੇਨ ਨੂੰ ਸਪੋਰਟ ਕਿਨ ਕੀਤੀ ਸੀ। ਬਾਅਦ ਦੇ ਵਿੱਚ ਜਦੋਂ ਦੇਖਿਆ ਖਤਰਾ ਪੈਦਾ ਹੋ ਗਿਆ, ਪਾਕਿਸਤਾਨ ਦੇ ਵਿੱਚ ਸੀਲ ਆਰਮੀ ਨੇ ਜਾ ਕੇ ਆਪਰੇਸ਼ਨ ਕੀਤਾ ਐਬਟਾਬਾਦ ਦੇ ਵਿੱਚ ਤੇ ਉਹਨੂੰ ਮਾਰ ਦਿੱਤਾ। ਬਾਅਦ ਵਿੱਚ ਮਾਰ ਕੇ ਸਮੁੰਦਰ ਵਿੱਚ ਕਹਿੰਦੇ ਸੁੱਟ ਦਿੱਤਾ, ਇਹ ਖਬਰਾਂ ਸੀ। ਅਸਲ ਦੇ ਵਿੱਚ ਅਸਾਮਾ ਬਿਨ ਲਾਦੇਨ ਦੀ ਡੈੱਡ ਬੋਡੀ ਕਿੱਥੇ ਹੈ ਕਿਸੇ ਨੂੰ ਨਹੀਂ ਪਤਾ। ਸਮੁੰਦਰ ਵਿੱਚ ਸੁੱਟਣ ਦੀਆਂ ਗੱਲਾਂ ਤਾਂ ਕੀਤੀਆਂ ਜਾਂਦੀਆਂ ਨੇ, ਪਰ ਇਹ ਗੱਲਾਂ ਧਿਆਨ ਭਟਕਾਉਣ ਵਾਲੀਆਂ ਵੀ ਹੁੰਦੀਆਂ ਨੇ, ਪਰ ਅਸਲ ਦੇ ਵਿੱਚ ਉਹਦੀ ਡੈੱਡ ਬੋਡੀ ਕਿੱਥੇ ਹੈ ਕਿਸੇ ਨੂੰ ਨਹੀਂ ਪਤਾ। ਇਹ ਸੀਲ ਆਰਮੀ ਨੂੰ ਪਤਾ ਜਾਂ ਫਿਰ ਅਮਰੀਕਾ ਦੇ ਉਸ ਵੇਲੇ ਦੇ ਰਾਸ਼ਟਰਪਤੀ ਜਾਂ ਉੱਥੋਂ ਦੇ ਜਿਹੜੇ ਫੌਜ ਮੁਖੀ ਸੀ ਉਹਨਾਂ ਨੂੰ, ਬਹੁਤਿਆਂ ਨੂੰ ਇਹਦੇ ਬਾਬਤ ਪਤਾ ਨਹੀਂ ਸੀਗਾ। ਪਰ ਫਿਰ ਵੀ ਜਦੋਂ ਇਹ ਖਬਰਾਂ ਆਉਂਦੀਆਂ ਨੇ, ਜਦੋਂ ਇਹ ਗੱਲ ਟਰੰਪ ਸਾਹਿਬ ਕਹਿ ਰਹੇ ਨੇ ਕਿ ਭਾਈ ਮੈਂ ਜਿਹੜਾ ਇੱਕ ਸਾਲ ਪਹਿਲਾਂ ਕਹਿਤਾ ਸੀ, ਇਹਦਾ ਮਤਲਬ ਆ ਉਹ ਇੱਕ ਵਾਰ ਫਿਰ ਤੋਂ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਇਸ ਗੱਲ ਨੇ ਚਰਚਾ ਇੱਕ ਨਵੇਂ ਸਿਰੋਂ ਛੇੜ ਦਿੱਤੀ ਆ। ਹਾਂ, ਇੰਨਾ ਜ਼ਰੂਰ ਹੈ ਕਿ ਅਮਰੀਕਾ ਦੇ ਵਿੱਚ ਜੋ ਕੁਝ ਵਾਪਰਿਆ ਸੀ, ਓਸਾਮਾ ਬਿਨ ਲਾਦੇਨ ਨੂੰ ਸਪੋਰਟ ਦੇਣ ਦੀ ਗੱਲ ਕਿਹੜੇ ਦੇਸ਼ ਦਾ ਨਾਮ ਉਹਦਾ ਸਭ ਨੂੰ ਪਤਾ ਹੈ, ਪਰ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਹੁਣ ਡੋਨਲਡ ਟਰੰਪ ਸਾਬਤ ਕੀ ਕਰਨਾ ਚਾਹੁੰਦੇ ਨੇ? ਟਰੰਪ ਸਾਹਿਬ ਇਹ ਕਹਿਣ ਦੇ ਲਈ ਕਿ ਭਾਈ ਮੈਂ ਹੀ ਸਾਰਾ ਕੁਝ ਕੀਤਾ, ਇਹਨਾਂ ਕੋਈ ਲੱਗਦਾ ਨਹੀਂ ਫਾਇਦਾ ਹੋਣ ਵਾਲਾ, ਪਰ ਠੀਕ ਹੈ, ਉਹਨਾਂ ਨੇ ਦੁਨੀਆ ਦਾ ਧਿਆਨ ਇੱਕ ਵਾਰ ਫਿਰ ਤੋਂ ਆਪਣੇ ਵੱਲ ਖਿੱਚ ਲਿਆ। ਆਪਣੇ ਵੱਲ ਧਿਆਨ ਖਿੱਚਣ ਦੇ ਕਰਕੇ ਡੋਨਲਡ ਟਰੰਪ ਕਿਸੇ ਵੇਲੇ ਕਹਿੰਦੇ ਆ ਕਿ ਵੱਖ-ਵੱਖ ਖੇਤਰਾਂ ਦੇ ਵਿੱਚ ਮੈਂ ਬਹੁਤ ਯੋਗਦਾਨ ਪਾਇਆ। ਚਲੋ ਚੰਗੀ ਗੱਲ ਹੈ, ਦੇਸ਼ ਦੇ ਰਾਸ਼ਟਰਪਤੀ ਹੈ, ਕਹਿ ਸਕਦੇ ਆ, ਪਰ ਬਹੁਤ ਸਾਰੇ ਲੋਕ ਇਹਨਾਂ ਗੱਲਾਂ ਨੂੰ ਮਜ਼ਾਕੀਆ ਅੰਦਾਜ਼ ਦੇ ਵਿੱਚ ਵੀ ਲੈ ਰਹੇ ਨੇ। ਵੇਲਾ ਪ੍ਰੋਗਰਾਮ ਦੀ ਸਮਾਪਤੀ ਦਾ, ਉਮੀਦ ਕਰਦੇ ਤੁਹਾਨੂੰ ਪ੍ਰੋਗਰਾਮ ਚੰਗਾ ਲੱਗਿਆ ਹੋਣਾ। ਜੇ ਤੁਹਾਡਾ ਕੋਈ ਸੁਝਾਅ ਤਾਂ ਟਿੱਪਣੀ ਸਾਂਝੀ ਕਰਿਓ, ਮੈਨੂੰ ਨਵਜੀਤ ਨੂੰ ਦਿਓ ਆਗਿਆ। ਦੇਖਦੇ ਰਹੋ Prime Asia TV, ਤੁਹਾਡਾ ਆਪਣਾ ਤੁਹਾਡੇ ਲਈ।